ਸਾਰੇ ਦਿਨ ਦਾ ਪ੍ਰੋਗਰਾਮ ਹੈ। ਜਦੋਂ ਅੱਜ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਹੁੰਦੀ ਹੈ, ਮੈਨੂੰ ਦੱਸੋ, ਜਦੋਂ ਗ੍ਰੰਥੀ ਸਿੰਘ ਜੀ ਨੂੰ 2-3 ਦਿਨ ਲਈ ਕਿਤੇ ਜਾਣਾ ਪਵੇ ਨਾ, ਉਹ ਵੀ ਦੁਨਿਆਵੀ ਹੈ, ਉਹਦੀ ਵੀ ਰਿਸ਼ਤੇਦਾਰੀ ਹੈ, ਉਹਦੇ ਵੀ ਰਿਸ਼ਤੇਦਾਰ ਨੇ, ਉਹਦੇ ਵੀ ਵਿਆਹ ਭੋਗ ਆਉਂਦੇ ਨੇ। ਅਸੀਂ ਪਤਾ ਉਹਨੂੰ ਕੀ ਕਹੀਦਾ? ਬੰਦਾ ਛੱਡ ਕੇ ਜਾ ਆਪਣੀ ਜਗ੍ਹਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਨਹੀਂ, ਬੰਦਾ ਛੱਡ ਕੇ ਜਾ ਇੱਥੇ। ਇਹਦਾ ਮਤਲਬ ਇੱਕੋ ਹੀ ਹੈ ਵੀ ਸਾਨੂੰ ਪਿੰਡ ਚੋਂ ਕਿਸੇ ਨੂੰ ਨਹੀਂ ਸੇਵਾ ਕਰਨੀ ਆਉਂਦੀ, ਅਸੀਂ ਨਹੀਂ ਤੇਰੇ 2 ਦਿਨ ਕਢਾ ਸਕਦੇ, ਬੰਦਾ ਛੱਡ ਇੱਥੇ। ਇਹ ਸੋਚਣ ਵਾਲੀ ਗੱਲ ਹੈ ਨਾ ਵੀ ਸਾਡੇ ਪਿੰਡ 'ਚ ਇਦਾਂ ਦਾ ਕੋਈ ਵੀ ਹੈ ਨਹੀਂ ਵੀ ਬਾਬਾ ਜੀ ਜਾਓ 2 ਦਿਨ ਮੈਂ ਸੇਵਾ ਕਰ ਲੂੰਗਾ। ਇਹਦਾ ਮਤਲਬ ਕੀ ਹੈ? ਸਾਨੂੰ ਆਉਂਦਾ ਹੀ ਨਹੀਂ। ਸਾਨੂੰ ਹੁਕਮਨਾਮਾ ਸਾਹਿਬ ਨਹੀਂ ਪਤਾ ਕਿਵੇਂ ਲੈਣਾ, ਸਾਨੂੰ ਸੁੱਖ ਆਸਣ ਨਹੀਂ ਪਤਾ ਕਿਵੇਂ ਕਰਨਾ ਹੈ। ਪਰ ਯਤਨ ਕਰਿਆ ਕਰੋ, ਆਪ ਵੀ ਸਿੱਖੋ, ਆਪਣੇ ਬੱਚਿਆਂ ਨੂੰ ਵੀ ਸਿਖਾਓ। ਬਹੁਤ ਪਿੰਡ ਨੇ ਐਸੇ ਜਿਨ੍ਹਾਂ ਨੇ ਹੁਣ ਜਾਗਰੂਕ ਹੋ ਕੇ ਗੁਰੂ ਕੇ ਵਜ਼ੀਰਾਂ ਨੂੰ ਘਰ ਬਣਾ ਕੇ ਦਿੱਤੇ ਰਹਿਣ ਲਈ। ਗੁਰਦੁਆਰਾ ਸਾਹਿਬ ਦੇ ਲਾਗੇ ਸਾਡੇ ਘਰ ਦੀ ਕੋਠੀ 'ਚ ਪੰਜ ਕਮਰੇ, ਪੰਜ ਏਸੀ ਲੱਗੇ ਐ। ਗ੍ਰੰਥੀ ਨੂੰ ਕਹਿੰਦੇ, ਬੜਾ ਕਮਾਉਂਦੇ ਆ ਇਹ, ਤੂੰ ਕਰਦਾ ਹੀ ਕੀ ਐ? ਜੇ ਉਹ ਕਹਿ ਦੇਵੇ ਨਾ,
ਬਸ ਕਰ, ਮੈਨੂੰ ਖਾ ਲਾ, ਦੁੱਧ ਪੀ ਪਹਿਲਾਂ।
ਭਾਈ ਸਾਹਿਬ ਜੀ, ਕਿੰਨੀ ਸੇਵਾ ਲਓਗੇ, ਮਹੀਨਾ ਕਿੰਨੀ ਕਿੰਨੀ ਮਾਇਆ ਦਈਏ? ਬਈ ਸਮੇਂ ਦੇ ਹਿਸਾਬ ਨਾਲ 15, 20, 21 ਹਜ਼ਾਰ ਦਾ ਦਿਓ। ਉਹ ਵੀ ਘੱਟ ਹੈ ਜੇ ਸੋਚਿਆ ਜਾਏ। ਆਪਾਂ ਘਰ ਚਲਾਉਂਦੇ ਨਾ ਸਾਰੇ, ਦੱਸੋ ਤੁਹਾਡੇ ਘਰਾਂ ਦੇ ਕਿੰਨੇ ਖਰਚੇ ਆ? ਜਿਹਦੇ ਘਰ ਦੋ ਬੱਚੇ ਨੇ ਨਾ, 15,000 ਫੀਸ ਹੀ ਬੱਚਿਆਂ ਦੀ ਨਿਕਲਦੀ ਆ ਉਹਦੀ ਚੰਗੇ ਸਕੂਲ 'ਚ। ਉਹ ਦੁੱਧ ਵੀ ਪੀਂਦੇ ਹੋ, ਪ੍ਰਸ਼ਾਦਾ ਪਕਾਣੀ ਵੀ, ਪਾਣੀ ਵੀ ਗੈਸ ਚੁੱਲ੍ਹੇ ਤੇ ਬਣਾਉਂਦੇ ਹੋ। ਇੱਕ ਘਰ ਦੇ ਵਿੱਚ ਪੰਜ ਸੱਤ ਜੀ ਹੋਣ, 15 ਤੋਂ 20 ਹਜ਼ਾਰ ਮਹੀਨੇ ਦਾ ਪੱਕਾ ਖਰਚਾ ਹੈ ਉਹਦਾ। ਤੇ ਗ੍ਰੰਥੀ ਸਿੰਘ ਨੂੰ ਪਤਾ ਕੀ ਕਹਿੰਦੇ? ਤੈਨੂੰ ਆਟਾ ਅਸੀਂ ਦੇ ਦੇਣਾ ਹੈ ਪੀਪੇ ਚੋਂ, ਦਾਣੇ ਤੇਰੇ, 6 ਮਹੀਨਿਆਂ ਬਾਅਦ ਇੱਕ ਪੀਪਾ ਕਣਕ ਦਾ। ਤੂੰ ਕਰਨਾ ਕੀ ਹੈ? ਤੂੰ ਕਰਦਾ ਹੀ ਕੀ ਹੈ? ਜੇ ਭਾਈ ਇਹਨਾਂ ਨਹੀਂ ਕੁਝ ਕਰਦੇ, ਛੱਡ ਦੋ, ਰੱਖਣੋਂ ਆਪ ਕਰ ਲਿਆ ਕਰੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਨਹੀਂ, ਇਦਾਂ ਦਾ ਸੋਚ ਨਾ ਬਣਾਇਓ ਜ਼ਿੰਦਗੀ 'ਚ। ਧਰਮ ਦੇ ਚਾਰ ਪੈਰ ਹੁੰਦੇ ਐ, ਇੱਕ ਗੁਰੂ ਘਰ ਦਾ ਗ੍ਰੰਥੀ, ਦੂਜਾ ਗੁਰੂ ਘਰ ਦੇ ਕੀਰਤਨੀਏ, ਤੀਜੇ ਗੁਰੂ ਘਰ ਦੀ ਕਮੇਟੀ ਤੇ ਚੌਥੀ ਗੁਰੂ ਕੀ ਸੰਗਤ। ਜਦੋਂ ਇਹ ਚਾਰੇ ਬਰਾਬਰ ਚੱਲਣਗੇ ਤੇ ਧਰਮ ਵਧੇਗਾ। ਜੇ ਚਾਰਾਂ ਪੈਰਾਂ ਚੋਂ ਇੱਕ ਪੈਰ ਵੀ ਟੁੱਟ ਗਿਆ ਨਾ, ਅੱਗੇ ਨਹੀਂ ਵਧਿਆ ਜਾਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਮੈਨੂੰ ਦੱਸੋ, ਆਪਾਂ ਜਿੰਨੇ ਬੈਠੇ ਇੱਥੇ ਮੇਰੇ ਸਮੇਤ, ਅਸੀਂ ਕਿੰਨੇ ਜਾਣੇ ਚਾਹੁੰਦੇ ਵੀ ਸਾਡਾ ਪੁੱਤ ਗ੍ਰੰਥੀ ਬਣੇ?
ਕਹਿੰਦਾ ਕੋਈ? ਮੈਂ ਕਹਿੰਦਾ ਉਹ ਭਾਗਾਂ ਵਾਲਾ ਹੈ, ਮੈਂ ਉਹਦੇ ਚਰਨਾਂ ਤੇ ਮੱਥਾ ਟੇਕ ਦੂੰ ਜਿਹੜਾ ਕਹਿੰਦਾ ਮੈਂ ਆਪਣੇ ਪੁੱਤ ਨੂੰ ਗ੍ਰੰਥੀ ਬਣਾਉਣਾ। ਅਸੀਂ ਕਹਿੰਦੇ ਗ੍ਰੰਥੀ ਨਹੀਂ ਬਣਾਉਣਾ, ਬਾਹਰ ਜਾ ਕੇ ਭਾਵੇਂ ਪਸ਼ੂਆਂ ਦਾ ਗੋਹਾ ਚੱਕ ਲਵੇ। ਮੈਂ ਦੇਖ ਕੇ ਆਇਆ ਇਟਲੀ 'ਚ ਕੀ ਹੁੰਦਾ ਹੈ। ਮੈਂ ਪਰਸੋਂ ਹੀ ਆਇਆ ਜੀ। ਸਾਡੇ ਨੌਜਵਾਨ ਉੱਥੇ ਡੇਅਰੀ ਫਾਰਮ ਦਾ ਕੰਮ ਹੈ ਨਾ ਇਟਲੀ 'ਚ, 600-600 ਪਸ਼ੂ ਹੈ ਉਹਨਾਂ ਦਾ। ਆਹੀ ਕੰਮ ਕਰਦੇ ਜੋ ਇੱਥੇ ਕਰਦੇ ਆ, ਪਰ ਉੱਥੇ ਕੰਮ ਕੀਤੇ ਦੀ ਕਦਰ ਬਣ ਜਾਂਦੀ ਹੈ, ਬਸ ਸਹੂਲਤ ਹੈ। ਇੱਥੇ ਅਸੀਂ ਕਹਿੰਦੇ ਉੱਥੇ ਜਾਵਾਂਗੇ, ਡੇਅਰੀ 'ਚ ਕੰਮ ਕਰ ਲੈਣਾ, ਪਰ ਅਸੀਂ ਆਪਣੇ ਬੱਚੇ ਨੂੰ ਰਾਗੀ ਜਾਂ ਕਥਾਵਾਚਕ ਜਾਂ ਪਾਠੀ ਸਿੰਘ ਨਹੀਂ ਬਣਾਉਣਾ। ਕਿਉਂ? ਕਿਉਂਕਿ ਸਾਨੂੰ ਪਤਾ ਹੈ ਅਸੀਂ ਉਹਨਾਂ ਦੀ ਕਦਰ ਕਿੰਨੀ ਕੁ ਕਰਦੇ ਹਾਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਉਹ ਭਾਈ ਸਾਡੀ ਅਲੌਸਮੈਂਟ ਕਰ ਕਹਿੰਦੇ ਨਹੀਂ। ਓਏ ਉਹ ਗੁਰੂ ਕਾ ਵਜ਼ੀਰ, ਮੈਂ ਹਰੇਕ ਸਟੇਜ ਤੇ ਬੇਨਤੀ ਕਰਦਾ, ਵਜ਼ੀਰ ਵੀ ਜ਼ਿੰਮੇਵਾਰ ਹੋਵੇ, ਕੱਲੀਆਂ ਕਮੇਟੀਆਂ ਨਹੀਂ, ਗ੍ਰੰਥੀ ਸਿੰਘ ਜੀ ਵੀ ਆਪਣੀ ਡਿਊਟੀ ਪੂਰੀ ਕਰਨ। ਉਹ ਪਿੰਡ ਦੇ ਬੱਚਿਆਂ ਨੂੰ ਜਿਹੜੇ ਸਿੱਖਣ ਵਾਲੇ ਨੇ ਬਾਣੀ ਸਿਖਾਉਣ, ਬਾਣੀ ਦੀ ਸੰਥਿਆ ਦੇਣ। ਉਹ ਵੀ ਇਕੱਲਾ ਇਹ ਨਾ ਸਮਝਣ ਵੀ ਮੈਂ ਦੋ ਟਾਈਮ ਪਾਠ ਕਰਨਾ। ਬਹੁਤੇ ਪਿੰਡਾਂ 'ਚ ਹੁਣ ਪੰਜ ਬਾਣੀਆਂ ਨਹੀਂ ਪੜ੍ਹਦੇ ਸਿੰਘ ਸਾਡੇ। ਬਚਦੇ ਨੇ ਵੀ ਜਪਜੀ ਸਾਹਿਬ ਪੜ੍ਹ ਕੇ ਸਪੀਕਰ ਬੰਦ ਕਰ ਦੋ, ਫੇਰ ਕੀ ਪਤਾ ਲੱਗਦਾ ਕੀ ਹੁੰਦਾ ਹੈ। ਅਸੀਂ ਵੀ ਆਪਣੀ ਡਿਊਟੀ ਪੂਰੀ ਕਰਨੀ ਹੈ ਤੇ ਫਿਰ ਪ੍ਰਬੰਧਕਾਂ ਦਾ ਫਰਜ਼ ਹੈ ਉਹ ਵੀ ਆਪਣੀ ਡਿਊਟੀ ਪੂਰੀ ਕਰਨ। ਜਦੋਂ ਅਸੀਂ ਇਸ ਸਤਿਕਾਰ ਨੂੰ ਆਬਾਦ ਕਰਾਂਗੇ, ਸਾਡੇ ਗਾਂਹ ਧਰਮ ਵੱਲ ਫੇਰ ਹੀ ਕੋਈ ਤੁਰੂਗਾ, ਨਹੀਂ ਤਾਂ ਕੋਈ ਤੁਰਦਾ ਨਹੀਂ। ਤੋ ਮੇਰੀ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਹੈ, ਗੁਰਦੁਆਰਾ ਸਾਹਿਬ 'ਚ ਸੇਵਾ ਕਰੋ, ਗੁਰੂ ਘਰ ਦੇ ਵਿੱਚ ਪ੍ਰਸ਼ਾਦੇ ਲੰਗਰ ਆਪ ਬਣਾਉਣ ਦਾ ਯਤਨ ਕਰਿਆ ਕਰੋ, ਪੈਸਿਆਂ ਤੇ ਹੀ ਸਾਰਾ ਕੰਮ ਨਾ ਕਰੋ। ਜਿੰਨਾ ਯਤਨ ਹੋ ਸਕੇ ਆਪ ਸੇਵਾ ਹੱਥੀਂ ਕਰ ਲਓ। ਗੁਰੂ ਕੇ ਵਜ਼ੀਰਾਂ ਨੂੰ, ਚੰਗੇ ਗੁਣਾਂ ਵਾਲਿਆਂ ਨੂੰ ਨਗਰਾਂ 'ਚ ਲਿਆ ਕੇ ਰੱਖੋ, ਚੰਗਾ ਉਹਨਾਂ ਦਾ ਪਾਲਣ ਪੋਸ਼ਣ ਕਰੋ, ਚੰਗਾ ਉਹਨਾਂ ਤੋਂ ਸਿੱਖਿਆ ਲਓ ਤੁਸੀਂ। ਇਹ ਜਦੋਂ ਸਾਰਾ ਕੁਝ ਠੀਕ ਹੋਏਗਾ ਤਾਂ ਹੀ ਧਰਮ ਅੱਗੇ ਵੱਧਦਾ, ਨਹੀਂ ਤੇ ਗੱਲਾਂ ਨਾਲ ਨਹੀਂ ਵਧਣਾ। ਮੈਂ ਭਾਵੇਂ 2 ਘੰਟੇ ਹੋਰ ਬੋਲ ਦਿਆਂ, ਜਿੰਨਾ ਚਿਰ ਅਸਰ ਨਹੀਂ, ਉਨਾ ਚਿਰ ਫਾਇਦਾ ਨਹੀਂ।